ਤੁਸੀਂ ਵੇਖ ਰਹੇ ਹੋ ਅਜੀਤ ਟੀਵੀ, ਮੈਂ ਸੰਦੀਪ ਸੋਖਲ। ਜਿਹੜਾ ਬਸੰਤ ਪੰਚਮੀ ਦੇ ਤਿਉਹਾਰ ਨੂੰ ਲੈ ਕੇ ਜਿਹੜਾ ਪਤੰਗ ਉਡਾਉਣ ਦਾ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਹੈ, ਜਿਸ ਦੇ ਕਾਰਨ ਅੱਜ ਜਿਹੜਾ ਹੈਗਾ ਇੱਕ ਦਸ ਸਾਲ ਦਾ ਬੱਚਾ ਜਿਹੜਾ ਛੱਤ 'ਤੇ ਪਤੰਗ ਉਡਾ ਰਿਹਾ ਸੀਗਾ, ਉਹ ਅਚਾਨਕ ਦਸ ਫੁੱਟ ਤੋਂ ਉਚਾਈ ਤੋਂ ਥੱਲੇ ਡਿੱਗਿਆ, ਜਿਸ ਕਾਰਨ ਉਹਦਾ ਜਬਾੜਾ ਟੁੱਟ ਗਿਆ। ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਉਹਨੂੰ ਸਿਵਲ ਅ, ਹਸਪਤਾਲ Abohar ਦੇ ਵਿੱਚ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਹਦੇ ਅ, ਹਾਲਾਤ ਨੂੰ ਦੇਖਦੇ ਹੋਏ ਉਸ ਨੂੰ ਜਿਹੜਾ ਹੈਗਾ ਅ, ਰੈਫਰ ਕਰ ਦਿੱਤਾ ਗਿਆ ਹੈ। ਉੱਥੇ ਜਿਹੜਾ ਸਮਾਜ ਸੇਵਕ ਅ, ਵਿਪਨ ਅ, ਸ਼ਰਮਾ ਜੀ ਵੀ ਪਹੁੰਚੇ ਸੀ, ਉਹਨਾਂ ਨੇ ਵੀ ਜ- ਜਿਹੜਾ ਹੈ ਲੋਕਾਂ ਨੂੰ ਅਪੀਲ ਕੀਤੀ ਹੈ, ਪਰਿਵਾਰਾਂ ਨੂੰ ਅਪੀਲ ਕੀਤੀ ਹੈ ਕਿ ਬੱਚਿਆਂ ਦਾ ਧਿਆਨ ਰੱਖਿਆ ਜਾਵੇ ਅਤੇ ਜੋ ਚਾਈਨਾ ਡੋਰ ਵੇਚਦੇ ਹੈ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਚਾਈਨਾ ਡੋਰ ਨਾ ਵੇਚੀ ਜਾਵੇ, ਜਿਸ ਕਾਰਨ ਜਿਹੜਾ ਹੈਗਾ ਛੋਟੇ ਛੋਟੇ ਬੱਚਿਆਂ ਦਾ ਨੁਕਸਾਨ ਹੁੰਦਾ ਹੈ ਤੇ ਰਾਹਗੀਰ ਜਾਂਦਿਆਂ ਨੂੰ ਵੀ ਜਿਹੜਾ ਹੈਗਾ ਹਾਦਸਿਆਂ ਦਾ ਸ਼ਿਕਾਰ ਬਣਦੇ ਹਨ। ਤੇ ਉਹਨਾਂ ਨੇ ਜਿਹੜਾ ਹੈ ਅਪੀਲ ਕਰਕੇ ਲੋਕਾਂ ਨੂੰ ਇਸ ਦੀ ਅ, ਦੁਰਵਰਤੋਂ ਤੋਂ ਰੋਕਿਆ ਜਾ ਸਕੇ, ਇਸ ਕਰਕੇ ਉਹਨਾਂ ਨੇ ਅ, ਪ੍ਰਸ਼ਾਸਨ ਨੂੰ ਤੇ ਜਿਹੜਾ ਹੈਗਾ ਹੋਰ ਲੋਕਾਂ ਨੂੰ ਅਪੀਲ ਕਰਦੇ ਹੋਏ ਉਹਨਾਂ ਨੂੰ ਕਿਹਾ ਕਿ ਇਹ ਪਤੰਗ ਉਡਾਉਣ ਦੇ ਜਿਹੜੇ ਹੈਗੇ ਆ ਜਿਹੜੇ ਨੇ, ਅ, ਇੱਛੁਕ ਹੈ, ਉਹ ਇਸ ਦੀ ਵਰਤੋਂ ਨਾ ਕਰਨ।
ਅ, ਮੈਂ ਗੁਰਜਿੰਦਰ ਸਿੰਘ ਹੈ ਜੀ, ਨਰਸਿੰਗ ਸਟਾਫ। ਸਾਡੇ ਕੋਲ ਇੱਕ ਬੱਚਾ ਆਇਆ ਮਨੀਸ਼ ਨਾਮ ਦਾ, ਨੌ ਕੁ ਸਾਲ ਏਜ ਉਹਦੀ। ਮਤਲਬ ਉਹਦੇ ਪੇਰੈਂਟਸ ਦੇ ਅਨੁਸਾਰ ਵੀ ਉਹ ਕਹਿੰਦੇ ਛੱਤ ਤੋਂ ਪਤੰਗ ਉਡਾਉਂਦਾ ਡਿੱਗਾ। ਬੱਚਾ ਸਟੇਬਲ ਹੈ, ਟ੍ਰੀਟਮੈਂਟ ਕਰ ਦਿੱਤਾ ਗਿਆ ਪ੍ਰਾਇਮਰੀ ਤੇ ਉਹਦੇ ਮਤਲਬ ਜਬਾੜੇ ਦੇ ਫ੍ਰੈਕਚਰ ਆ ਰਿਹਾ ਉਹਦੇ ਵਾਸਤੇ।
ਹਾਲਾਤ ਕਿਸ ਤਰ੍ਹਾਂ ਦੇ ਨੇ ਬੱਚੇ ਦੇ?
ਬੱਚਾ ਸਟੇਬਲ ਹੈ ਜੀ।
ਹੂੰ।
ਜਬਾੜੇ ਦੇ ਫ੍ਰੈਕਚਰ ਕਰਕੇ ਉਹਨੂੰ ਰੈਫਰ ਕੀਤਾ ਗਿਆ ਡਾਕਟਰ ਸਾਹਿਬ ਵੱਲੋਂ।
ਕਾਰਨ ਪਤਾ ਲੱਗਿਆ ਸਰ, ਕਿੰਨ- ਕਿੰਨੇ ਫੁੱਟ ਦਾ ਜਿਹੜਾ ਉਚਾਈ ਤੋਂ ਡਿੱਗੇ?
ਇਹ ਪੇਰੈਂਟਸ ਨੂੰ ਪਤਾ ਜੀ।
ਇਸ ਅੱਜ ਜੇ ਦੇਖੋ, ਅੱਜ ਪਤੰਗਾਂ ਦੇ ਕਾਰਨ ਦੇਖੋ ਬੱਚਾ ਕਿਵੇਂ ਹੈ ਜੀ, ਜਬਾੜਾ ਬੱਚੇ ਦਾ ਟੁੱਟ ਗਿਆ। ਮੈਂ ਤਾਂ ਇਹ ਮਾਂ ਪਿਓ ਨੂੰ ਕਹਿੰਦਾ ਕਿ ਇਹ ਬੱਚੇ ਜਿਹੜੇ ਪਤੰਗ ਉਡਾ ਜਿਹੜੇ ਆਮ ਘਰਾਂ 'ਚ ਚਲੇ ਜਾਂਦੇ ਨੇ ਬੱਚੇ, ਹੁਣ ਕਈ ਵਾਰੀ ਬੱਚੇ ਨੂੰ ਰੋਕ ਦਿੰਦੇ ਨੇ ਤੇ ਦੂਜੇ ਮਾਂ ਪਿਓ ਕਹਿੰਦੇ ਨੇ ਵੀ ਸਾਡੇ ਬੱਚੇ ਨੂੰ ਕਿਉਂ ਰੋਕਿਆ। ਹੁਣ ਨਹੀਂ ਰੋਕਿਆ ਤਾਂ ਦੇਖੋ ਬੱਚੇ ਦਾ ਇਹ ਹਾਲ ਹੈ ਜੀ। ਹੁਣ ਕੱਲ੍ਹ ਵੀ ਮੈਂ ਇੱਕ ਦੇਖਿਆ ਬੱਚੇ ਦੇ ਇੱਕ ਪਤੰਗ ਨਾਲ ਗਲਾ ਦਾ ਕੱਟਿਆ ਗਿਆ ਜੀ। ਹੁਣ ਇਹ ਮੈਂ ਚਾਈਨੀ ਡੋਰ ਵਾਲੇ ਜਿਹੜੇ ਵੇਚਦੇ ਨੇ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਜਿਹੀ ਡੋਰਾ ਡੋਰਾ ਨਾ ਹੀ ਵੇਚੋ ਜੀ, ਜਿਨ੍ਹਾਂ ਦੇ ਜਾਨ ਤੇ ਹੋਵੇ। ਇਹ ਦੇਖੋ ਜੀ, ਬੱਚੇ ਸਭ ਦੇ ਸਾਂਝੇ ਨੇ। ਬੱਚੇ ਕੀ ਹੈ ਜੀ, ਮੋਟਰਸਾਈਕਲ ਤੇ ਕੋਈ ਜਾ ਰਿਹਾ, ਕੋਈ ਕੋਈ ਕਾਰ ਤੇ ਆ ਰਿਹਾ, ਕਿਵੇਂ ਵੀ ਹੈ, ਜਿਹੜੇ ਜਿਹੜੇ ਬਾਹਰ ਜਾ ਰਿਹਾ ਉਹ ਇੱਕਦਮ ਰੀਲ ਖਿੱਚਦੇ ਆ, ਉਹ ਗਲਾ ਕੱਟਿਆ ਜਾਂਦਾ ਜੀ। ਇਹ ਕਿਸ ਇਹ ਬ- ਵੇਖੋ ਛੱਤ ਤੋਂ ਦੱਸਦੇ ਵਾਹ ਵਾਹ, ਇਹਦੇ ਪਿੱਛੇ ਮਾਤਾ ਨੇ ਵੀ ਇਹਨੇ ਛਾਲ ਮਾਰਤੀ ਬੱਚੇ ਨੂੰ, ਇਹਦੇ ਮਾਤਾ ਨੇ ਵੀ ਛਾਲ ਮਾਰੀ ਵੀ ਬੱਚਾ ਦੇਖੋ ਕਿਵੇਂ ਹੋ ਗਿਆ।
ਅੱਜ ਬੱਚਾ ਕਿੰਨੇ ਕੁ ਫੁੱਟ ਤੋਂ ਉੱਚਾ ਡਿੱਗਿਆ ਹੈ?
ਹੁਣ ਹਾਲਾਤ ਕੀ ਨੇ?
ਹਾਲਾਤ ਬੱਚੇ ਦੇ ਜੀ ਹੈਗੇ ਜੀ, ਬੱਚੇ ਨੂੰ ਭੇਜੀ ਜਾਂਦੇ ਫਾਈਲ ਉੱਥੇ ਬਠਿੰਡਾ ਐਮਸ 'ਚ, ਉੱਥੇ ਜਵਾੜੇ ਵਾਲਾ ਡਾਕਟਰ ਆਪਣੇ ਇੱਥੇ ਹੈ ਨਹੀਂ, ਤੇ ਇਹ ਹੈ ਵੀ ਚਲੋ ਸਹੀ ਜਗ੍ਹਾ ਜਾ ਕੇ ਆਪਰੇਟ ਸਹੀ ਹੋ ਜਾਏਗਾ ਬੱਚਾ, ਬੱਚਾ ਪਰਮਾਤਮਾ ਠੀਕ ਕਰੇਗਾ ਜੀ।
ਰਾਜੀਵ ਨਗਰ ਜੀ।
ये बच्चे
ਇਹ ਵੀ ਰਾਜੀਵ ਨਗਰ ਦੇ ਹੈ।
क्या नाम क्या है, कितनी उम्र है, क्या हुआ?
ਇਹ ਮਨੀਸ਼ ਨਾਮ ਹੈ, ਅੱਠ ਸਾਲ ਦੀ ਏਜ ਹੈ ਜੀ ਇਹਨਾਂ ਦੀ। ਤੇ ਉਸ ਛੱਤ ਤੋਂ ਪਤੰਗ ਉਡਾ ਰਿਹਾ ਸੀ, ਉਹ ਡਿੱਗ ਗਿਆ ਜੀ। ਬਠਿੰਡੇ ਰੈਫਰ ਕੀਤਾ ਜੀ ਐਮਸ ਤੇ।
ਹਾਲਾਤ ਕਿਸ ਤਰ੍ਹਾਂ ਦੇ ਨੇ ਬੱਚੇ ਦੇ?
ਹਾਲਾਤ ਤੇ ਹੁਣ ਜੀ ਸੀਰੀਅਸ ਹੀ ਹੈ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।